ਸਾਧ ਸੰਗਤ ਜੀਓ, ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ। ਸੰਤ ਰਾੜਾ ਸਾਹਿਬ ਵਾਲੇ ਅਕਸਰ ਕਹਿੰਦੇ ਹੁੰਦੇ ਸੀ, ਕਦੀ ਵੀ ਇਹ 2 ਚੀਜ਼ਾਂ ਆਪਣੀ ਔਲਾਦ ਨੂੰ ਮਾਪੇ ਨਾ ਦੇਣ, ਨਹੀਂ ਤੇ ਖਾਨਦਾਨ ਖਤਮ ਹੋ ਜਾਂਦਾ ਹੈ। Gurbani Katha Chamatkar channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸੰਤ ਰਾੜਾ ਸਾਹਿਬ ਵਾਲੇ ਕਈ ਵਾਰੀ ਉਹਨਾਂ ਦੇ ਦੀਵਾਨਾਂ ਦੇ ਵਿੱਚ ਤੁਸੀਂ ਸੁਣਿਆ ਹੋਏਗਾ, ਉਹ ਇਹ ਗੱਲ ਹਮੇਸ਼ਾ ਕਹਿੰਦੇ ਸੀ ਕਿ ਭਾਈ ਆਪਣੀ ਔਲਾਦ ਨੂੰ ਗੁਰੂ ਨਾਲ ਜੋੜੋ। ਸ਼ਾਇਦ ਉਹਨਾਂ ਦੀ ਦੂਰ ਅੰਦੇਸ਼ੀ ਸੀ, ਉਹਨਾਂ ਨੂੰ ਪਤਾ ਸੀ ਵੀ ਅੱਜ ਦਾ ਜਿਹੜਾ ਸਮਾਂ ਹੈ ਨਾ, ਉਹ ਇੰਨਾ ਭਿਆਨਕ ਆਉਣ ਵਾਲਾ, ਅੱਗੇ ਦਾ ਸਮਾਂ, ਜਿਹੜੇ ਸਮੇਂ ਨੂੰ ਅੱਜ ਆਪਾਂ ਵੇਖ ਰਹੇ ਹਾਂ, ਇਹ ਸਮਾਂ ਬਹੁਤ ਭਿਆਨਕ ਆਉਣ ਵਾਲਾ। ਸ਼ਾਇਦ ਉਹਨਾਂ ਨੂੰ ਇਸ ਚੀਜ਼ ਦਾ ਪਤਾ ਸੀ, ਸ਼ਾਇਦ ਉਹਨਾਂ ਨੂੰ ਇਸ ਚੀਜ਼ ਦੇ ਬਾਰੇ ਬਾਖੂਬੀ ਪਤਾ ਸੀ। ਉਹਨਾਂ ਨੇ ਪਹਿਲਾਂ ਹੀ ਇਹ ਚੀਜ਼ ਕਹਿ ਦਿੱਤੀ, ਭਾਈ ਆਪਣੀ ਔਲਾਦ ਨੂੰ ਜਿਹੜਾ ਹੈ ਆਪਣੇ ਕੰਟਰੋਲ ਵਿੱਚ ਰੱਖੋ, ਆਪਣੇ ਆਪੇ ਵਿੱਚ ਰੱਖੋ, ਕਿਤੇ ਇਹ ਨਾ ਹੋਵੇ ਸਾਡੀ ਔਲਾਦ ਸਾਡੇ ਤੋਂ ਬੇਪਰਵਾਹੀ ਹੋ ਜਾਏ, ਸਾਡੀ ਔਲਾਦ ਸਾਡੇ ਤੋਂ ਬਾਹਰ ਹੋ ਜਾਏ, ਸਾਡੇ ਕਹਿਣੇ ਤੋਂ ਹੀ ਬਾਹਰ ਹੋ ਜਾਏ, ਇਹ ਨਾ ਹੋਵੇ। ਕਹਿੰਦੇ ਜਿਨ੍ਹਾਂ ਦੇ ਬੱਚੇ ਗਲਤ ਕੰਮਾਂ ਵਿੱਚ ਪੈ ਗਏ, ਉਹਨਾਂ ਦੇ ਸਾਧ ਸੰਗਤ ਚੁੱਲ੍ਹਿਆਂ ਦੇ ਵਿੱਚ ਘਾਹ ਉੱਗ ਗਿਆ। ਜਿਨ੍ਹਾਂ ਦੇ ਬੱਚੇ ਬਾਹਰ ਜਾ ਕੇ ਬਾਹਰ ਗਲਤ ਕੰਮਾਂ ਵਿੱਚ ਪੈ ਗਏ, ਸਾਧ ਸੰਗਤ ਪਿੱਛੇ ਮਾਪੇ ਬਿਲਕ ਰਹੇ ਨੇ, ਉਹ ਵੇਖਿਓ ਵੀ ਉਹਨਾਂ ਪਰਿਵਾਰਾਂ ਦਾ ਕੀ ਹਾਲ ਹੈ। ਇਸ ਕਰਕੇ ਵੀ ਉਹਨਾਂ ਸਮਿਆਂ ਤੋਂ ਕਿਸੇ ਵੱਲ ਵੇਖ ਕੇ ਆਪਣੇ ਆਪ ਸਿੱਖਿਆ ਲੈ ਲੈਣੀ, ਇਹ ਵੀ ਸਭ ਤੋਂ ਵੱਡਾ ਗੁਣ ਹੈ। ਪਿਆਰਿਓ, ਆਪਣੀ ਔਲਾਦ ਨੂੰ ਗੁਰੂ ਨਾਲ ਜੋੜੀਏ। ਜੈਸੇ ਕਹੀਏ ਵੀ ਗੁਰਬਾਣੀ ਪੜ੍ਹਨ ਲਾਓ, ਕਹਿੰਦੇ ਜੀ ਇਹਨਾਂ ਨੇ ਕਿਹੜਾ ਗੁਰੂ ਘਰ ਦੇ ਗ੍ਰੰਥੀ ਬਣਨਾ। ਜਵਾਬ ਇਹ ਆਉਂਦਾ। ਜੇ ਕਹੀਏ ਵੀ ਭਾਈ ਆਪਣੀ ਔਲਾਦ ਨੂੰ ਚੰਗੇ ਗੁਣ ਸਿਖਾਓ, ਕਹਿੰਦੇ ਬਾਬਾ ਜੀ ਆਪ ਹੀ ਸਿੱਖ ਲੈਣਗੇ, ਸਾਡੇ ਕੋਲ ਤੇ ਟਾਈਮ ਹੈ ਨਹੀਂ। ਅੱਜ ਕੱਲ੍ਹ ਆਪਾਂ ਵੇਖਦੇ ਹਾਂ ਬੱਚਿਆਂ ਨੂੰ ਜਿਹੜਾ ਹੈ ਆਪ ਕੁਝ ਸਿਖਾਉਣ ਦੀ ਬਜਾਏ ਉਹਨਾਂ ਨੂੰ ਟੀਵੀ ਦੇ ਰਿਮੋਟ ਦੇ ਦਿੱਤੇ ਵੀ ਆਪ ਹੀ ਦੇਖੀ ਚੱਲੋ, ਜੋ ਕੁਝ ਵੇਖਣਾ ਆਪ ਹੀ ਕਰੀ ਚੱਲੋ, ਤੇ ਬੱਚਿਆਂ ਤੇ ਗਲਤ ਅਸਰ ਪੈਂਦਾ ਤੇ ਗਲਤ ਸੰਗਤ ਵਿੱਚ ਪੈ ਕੇ ਬੱਚਿਆਂ ਦੇ ਜਿਹੜੇ ਮਾਈਂਡ ਨੇ ਉਹ ਕਿਸ ਪ੍ਰਕਾਰ ਡਿਸਟਰੋਏ ਹੋ ਚੁੱਕੇ ਨੇ, ਉਹ ਆਪਾਂ ਵੇਖਦੇ ਹੀ ਹਾਂ। ਬੱਚਿਆਂ ਨੂੰ ਮੋਬਾਈਲ ਐਡਿਕਸ਼ਨ ਹੋ ਗਿਆ, ਬੱਚਿਆਂ ਨੂੰ ਟੀਵੀ ਐਡਿਕਸ਼ਨ ਹੋ ਗਿਆ, ਬੱਚਿਆਂ ਨੂੰ ਜਿਹੜਾ ਹੈ ਗਲਤ ਕੰਮਾਂ ਵਿੱਚ ਪੈਣਾ, ਗਲਤ ਮਲਤ ਚੀਜ਼ਾਂ ਵੇਖ ਕੇ ਉਹੋ ਜਿਹਾ ਮਨ ਤੇ ਅਸਰ ਹੋਣਾ। ਕਹਿੰਦੇ ਜਿਹੋ ਜਿਹਾ ਦੇਖਦੀਆਂ ਨੇ ਅੱਖਾਂ, ਉਹਦਾ ਸਿੱਧਾ ਮਨ ਤੇ ਅਸਰ ਜਾਂਦਾ ਹੈ। ਤੇ ਮਹਾਂਪੁਰਖ ਇਸੇ ਕਰਕੇ ਕਹਿੰਦੇ ਸੀ ਭਾਈ ਆਪਣੀ ਔਲਾਦ ਨੂੰ ਸੰਭਾਲਿਓ। ਹੱਦੋਂ ਵੱਧ ਦਿੱਤਾ ਹੋਇਆ ਪੈਸਾ ਤੇ ਪੈਸਾ ਦੇ ਕੇ ਉਹਦਾ ਹਿਸਾਬ ਨਾ ਲੈਣਾ, ਕਹਿੰਦੇ ਇਹ ਆਪਣੇ ਬੱਚਿਆਂ ਦੀ ਜਿਹੜੀ ਹੈ ਜ਼ਿੰਦਗੀ ਬਰਬਾਦ ਕਰਨਾ ਹੈ, ਆਪਣੇ ਖਾਨਦਾਨ ਨੂੰ ਬਰਬਾਦ ਕਰਨਾ ਹੈ। ਆਪਣੀ ਔਲਾਦ ਨੂੰ ਹੱਦੋਂ ਵੱਧ ਖੁੱਲ੍ਹ ਦੇ ਕੇ ਰੱਖਣੀ, ਕਹਿੰਦੇ ਆਪਣੇ ਆਪ ਨੂੰ ਬਰਬਾਦ ਕਰਨਾ ਹੈ। ਤੇ ਕਹਿੰਦੇ ਗੱਲ ਯਾਦ ਰੱਖਿਓ ਵੀ ਜਿਨ੍ਹਾਂ ਦੇ ਘਰਾਂ ਦੇ ਵਿੱਚ ਇਹ ਚੀਜ਼ਾਂ ਨੇ, ਕਹਿੰਦੇ ਉਹ ਘਰ ਜਿਹੜੇ ਨੇ ਥੋੜ੍ਹੀ ਦੇਰ ਹੀ ਆਬਾਦ ਰਹਿੰਦੇ ਨੇ, ਉਹਨਾਂ ਦੀ ਬਰਬਾਦੀ ਤੈਅ ਹੈ, ਉਹ ਆਪਣੀ ਕਬਰ ਆਪ ਪੁੱਟਦੇ ਪਏ ਨੇ। ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ, ਬੱਚਿਆਂ ਨੂੰ ਦਿੱਤੀਆਂ ਹੋਈਆਂ ਸਭ ਤੋਂ ਵੱਧ ਖੁੱਲ੍ਹਾਂ। ਪਿਆਰਿਓ, ਬੱਚਾ ਛੋਟਾ ਜਿਹਾ ਨਾਨਾ ਨਾਨੀ ਨੇ ਆਪਣੇ ਕੋਲ ਰੱਖ ਲਿਆ ਤੇ ਨਾਨਾ ਨਾਨੀ ਨੇ ਉਹਨੂੰ ਪਾਲਿਆ ਕਿਉਂਕਿ ਉਹਨਾਂ ਦੇ ਘਰ ਵਿੱਚ ਮੁੰਡਾ ਹੈ ਨਹੀਂ ਸੀ। ਸਾਧ ਸੰਗਤ, ਤੇ ਉਹਨਾਂ ਨੇ ਆਪਣੀ ਧੀ ਤੋਂ ਬੱਚਾ ਲੈ ਲਿਆ, ਪਾਲਣਾ ਸ਼ੁਰੂ ਕਰ ਦਿੱਤਾ, ਪੁੱਤਾਂ ਵਾਂਗੂ ਪਾਲਿਆ। ਥੋੜ੍ਹੀ ਜਿਹੀ ਉਮਰ ਹੋਈ, 18-19 ਸਾਲ ਦੀ ਉਮਰ ਹੋਈ ਤੇ ਉਹ ਬੱਚੇ ਨੂੰ ਬਾਹਰੋਂ ਕਿਸੇ ਨੇ ਉਂਗਲਾਂ ਲਾ ਦਿੱਤੀਆਂ ਵੀ ਤੈਨੂੰ ਤੇ ਜੀ ਕੁਝ ਮਿਲਦਾ ਨਹੀਂ, ਜਿੰਨਾ ਚਿਰ ਤੇਰੇ ਨਾਨਾ ਨਾਨੀ ਬੈਠੇ ਆ, ਤੂੰ ਤੇ ਐਡਾ ਵੱਡਾ ਸਰਦਾਰ ਹੈ, ਤੇਰੇ ਕੋਲੇ ਜ਼ਮੀਨ ਜਾਇਦਾਦ ਹੈ, ਸਭ ਕੁਝ ਹੈ, ਤੇ ਕਹਿੰਦੇ ਤੈਨੂੰ ਉਹ ਖਰਚਣ ਨੂੰ ਜਿਹੜਾ 1000 ਰੁਪਈਆ ਵੀ ਨਹੀਂ ਦਿੰਦੇ। ਹੁਣ ਨਾਨਾ ਨਾਨੀ ਦੀ ਸੋਚ ਵੀ ਇਹ ਸੀ ਵੀ ਬੱਚਾ ਵਿਗੜ ਨਾ ਜਾਏ, ਪਰ ਹੁਣ ਉਹਨੂੰ ਬਾਹਰੋਂ ਚੋਕਾਂ ਲੱਗ ਗਈਆਂ। ਉਹਨੇ ਕੀ ਕੀਤਾ, ਆਪਣੇ ਨਾਨਾ ਨਾਨੀ ਦਾ ਗਲਾ ਘੁੱਟ ਕੇ ਜਿਹੜਾ ਉਹਨਾਂ ਨੂੰ ਮਾਰ ਦਿੱਤਾ, ਲਾਲਚ ਦੇ ਵਿੱਚ ਜਾਇਦਾਦ ਮੇਰੀ ਹੋ ਜਾਏਗੀ। ਪੁਲਿਸ ਇਨਵੈਸਟੀਗੇਸ਼ਨ ਹੋਈ ਤੇ ਉਸ ਬੱਚੇ ਨੂੰ ਪੁਲਿਸ ਨੇ ਫੜਿਆ ਤੇ ਉਹਨੂੰ ਦਬਕੇ ਦੁਬਕੇ ਜੇ ਮਾਰੇ, ਉਹਨੇ ਸਾਰਾ ਕੁਝ ਬਿਆਨ ਕਰ ਦਿੱਤਾ, ਕਹਿੰਦਾ ਮੈਂ ਐਦਾਂ ਕਰਕੇ ਮਾਰ ਦਿੱਤੇ। ਆਹ ਲਾਲਚ ਰਿਹਾ, ਕਾਰਨ ਰਿਹਾ। ਕਿਤੇ ਇਹ ਕੰਮ ਨਾ ਹੋ ਜਾਏ, ਖਾਨਦਾਨ ਬਰਬਾਦ ਹੋਣ ਦੇ ਵਿੱਚ ਕੁਝ ਕੁ ਚੰਦ ਸੈਕਿੰਡਾਂ ਦਾ ਜੀ ਇਹ ਜਿਹੜਾ ਹੈ ਉਹ ਸਮਾਂ ਲੱਗਦਾ ਹੁੰਦਾ ਹੈ। ਇਸ ਕਰਕੇ ਨਾਮ ਬਾਣੀ ਸਿਮਰਨ ਦੇ ਨਾਲ ਬੱਚਿਆਂ ਨੂੰ ਜੋੜੀਏ, ਜਿਨ੍ਹਾਂ ਦੇ ਨਾਲ ਉਹਨਾਂ ਦਾ ਮਨ ਸ਼ਾਂਤ ਰਵੇ ਤੇ ਸਾਨੂੰ ਵੀ ਕੁਝ ਜਿਹੜੀ ਹੈ ਚੰਗੀ ਸਿੱਖਿਆ ਮਿਲੇ। ਅਸੀਂ ਵੀ ਗਲਤ ਕੰਮਾਂ ਦੇ ਵਿੱਚ ਆਪਣਾ ਸਮਾਂ ਬਰਬਾਦ ਨਾ ਕਰੀਏ, ਆਪਣੇ ਬੱਚਿਆਂ ਨੂੰ ਵੀ ਟਾਈਮ ਦਿਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।